CCTV ਕੈਮਰੇ ਦੇ ਵਿੱਚ ਕੈਦ ਚੋਰੀ ਦੀ ਵਾਰਦਾਤ ਦੀਆਂ ਇਹ ਤਸਵੀਰਾਂ Amritsar ਦੀ ਸੰਧੂ ਕਲੋਨੀ ਦੀ ਇੱਕ ਦੁਕਾਨ ਦੀਆਂ ਨੇ, ਜਿਸ ਨੂੰ ਕਿ ਬੀਤੀ ਰਾਤ ਇਸ ਵਿਅਕਤੀ ਨੇ ਆਪਣਾ ਨਿਸ਼ਾਨਾ ਬਣਾਇਆ, ਜਿੱਥੇ ਉਸਨੇ ਦੁਕਾਨ ਦਾ ਜਿੰਦਰਾ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪਰ ਸ਼ਾਇਦ ਇਸ ਚੋਰ ਨੂੰ ਇਹ ਨਹੀਂ ਪਤਾ ਸੀ ਕਿ ਉਸ ਦੀ ਇਹ ਕਰਤੂਤ CCTV ਕੈਮਰੇ ਦੇ ਵਿੱਚ ਕੈਦ ਹੋ ਰਹੀ ਹੈ। ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਨੇ ਦੱਸਿਆ ਕਿ ਇਹਨਾਂ ਦੋ ਵਿਅਕਤੀਆਂ ਨੇ ਬੀਤੀ ਰਾਤ 5 ਦੁਕਾਨਾਂ ਦੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਵਿੱਚ ਇਹ ਵਿਅਕਤੀ 4 ਦੁਕਾਨਾਂ ਦਾ ਤਾਲਾ ਤੋੜਨ ਦੇ ਵਿੱਚ ਨਾਕਾਮਯਾਬ ਹੋ ਗਏ, ਜਦਕਿ 5ਵੀਂ ਦੁਕਾਨ ਤੇ ਇਹਨਾਂ ਨੇ ਆਪਣਾ ਹੱਥ ਸਾਫ਼ ਕਰ ਦਿੱਤਾ।
ਦੋ ਲੜਕੇ ਸੀ, ਇੱਕ ਨੇ ਲੋਹੇ ਦੀ ਬੁੱਕਲ ਮਾਰੀ ਸੀ ਤੇ ਇੱਕ ਉਸ ਤਰ੍ਹਾਂ ਸੀ। ਤੇ ਉਹ ਜਦੋਂ ਮੈਂ ਤਾਂ ਸਵੇਰੇ ਵੇਖਿਆ ਵੀ ਉਹ ਕੈਮਰਾ ਅੰਦਰ ਡਿੱਗਾ ਪਿਆ, ਤੇ ਮੈਂ ਆਣ ਕੇ ਜੋ ਛੱਡ ਗਿਆ ਪੋਤਰੇ ਨੂੰ, ਮੈਂ ਆਣ ਕੇ ਵੇਖਿਆ ਤੇ ਉਹ ਮੈਂ ਪੁੱਛਿਆ ਵੀ ਕੈਮਰਾ ਕਿੱਥੋਂ ਆਇਆ, ਕਹਿੰਦੇ ਬਾਹਰੋਂ ਆਇਆ। ਫਿਰ ਮੈਂ ਆਣ ਕੇ ਬਾਹਰ ਵੇਖਿਆ, ਦੂਸਰਾ ਕੈਮਰਾ ਵੀ ਟੁੱਟਾ ਸੀ ਤੇ ਫਿਰ ਪਤਾ ਲੱਗ ਗਿਆ ਵੀ ਆਹ ਗੱਲ ਹੈ। ਫਿਰ ਮੈਂ ਇਹਨਾਂ ਨੂੰ ਪੁੱਛਿਆ ਵੀ ਸ਼ਟਰ, ਇਹ ਕਹਿੰਦੇ ਵੀ ਸ਼ਟਰ ਥੋੜ੍ਹਾ ਜਿਹਾ ਤਾਂ ਚੁੱਕਿਆ ਸੀ ਤੇ ਬਾਅਦ ਵਿੱਚ ਵੇਖਿਆ ਤੇ ਉਹਨਾਂ ਨੇ ਸ਼ਟਰ ਚੁੱਕ ਕੇ ਤੇ ਆਹ ਜਿਹੜਾ ਲੱਗਾ ਸ਼ੀਸ਼ਾ ਟਫਨ ਦਾ ਬੜਾ ਭਾਰਾ, ਇਹਨੂੰ ਉਹਨਾਂ ਇੱਟ ਮਾਰੀ ਤੇ ਟੁੱਟਾ ਨਹੀਂ।
ਕੋਈ ਆਵਾਜ਼ ਵਾਲੀ ਹੱਥ ਆਈ ਕੋਈ?
ਨਹੀਂ, ਅਸੀਂ ਪਿੱਛੇ ਸੀ।
ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ CCTV footage ਨੂੰ ਆਧਾਰ ਬਣਾ ਕੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਇੱਕ ਕੰਪਲੇਂਟ ਮਿਲੀ ਹੈ ਸ਼੍ਰੀ ਸੱਤਿਆ ਭੂਸ਼ਣ ਗੋਸਵਾਮੀ ਜੀ ਵੱਲੋਂ ਵੀ ਉਹਨਾਂ ਦੀਆਂ ਦੁਕਾਨਾਂ ਜਿਹੜੀਆਂ ਸੰਧੂ ਕਲੋਨੀ ਲਾਗੇ, ਉਹਨਾਂ ਦੇ ਵਿੱਚ ਰਾਤ ਨੂੰ ਤਾਲੇ ਵਗੈਰਾ ਟੁੱਟੇ, ਜਿਸ 'ਤੇ ਸੀਨੀਅਰ ਅਫਸਰਾਂ ਨੂੰ ਜਾ ਕੇ ਮੌਕਾ ਵੇਖਿਆ ਗਿਆ ਤੇ ਇਹਦੇ ਸੰਬੰਧੀ ਐਸਆਈ ਕੁਲਜੀਤ ਸਿੰਘ ਵੱਲੋਂ ਕੇਸ ਨੰਬਰ 37 ਜਿਹੜਾ ਦਰਜ ਰਜਿਸਟਰ ਕਰ ਦਿੱਤਾ ਗਿਆ। ਉਹ 'ਚ ਤਫਤੀਸ਼ ਜਾਰੀ ਹੈ। ਕੁਝ CCTV footage ਵਗੈਰਾ ਮਿਲੇ ਆ, ਉਹਨਾਂ ਦੀ ਘੋਖ ਕਰ ਰਹੇ ਆ। ਦੁਕਾਨਦਾਰਾਂ ਨਾਲ ਗੱਲਬਾਤ ਕਰਕੇ ਉੱਥੇ ਗਸ਼ਤ ਵੀ ਵਧਾਤੀ ਹੈ। ਉਹਨਾਂ ਨੂੰ ਕਿਹਾ ਗਿਆ ਵੀ ਇੱਥੇ ਚੌਕੀਦਾਰ ਲਗਾਓ ਤੇ ਸਾਡੇ ਵੱਲੋਂ ਇਹਨੂੰ ਮੁਕੱਦਮੇ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਮੌਕੇ ਦੇ ਕੋਈ ਬੰਦੇ, ਉਹਨਾਂ ਵਾਸੋਂ ਵੀ ਪੁੱਛਗਿੱਛ ਕਰਕੇ ਵੀ ਇਹਨੂੰ ਜਲਦ ਤੋਂ ਜਲਦ ਜਿਹੜਾ ਟਰੇਸ ਕਰਕੇ ਤੇ ਮੁਕੱਦਮੇ।
ਬਹਿਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਇਹਨਾਂ ਬਦਮਾਸ਼ ਚੋਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।